ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਤ੍ਰਿਲੋਚਨ ਕਾ।
ਵੀ ਵੈਰਾਗ ਦੇ ਪ੍ਰਕਰਨ ਦਾ ਹੈ ਤੇ ਜਿਹੜਾ ਇਹ ਭਗਤ ਤਰਲੋਚਨ ਜੀ ਦਾ ਹੈ, ਇਹ ਵੀ ਵੈਰਾਗ ਦੇ ਪ੍ਰਕਰਨ ਦਾ ਹੈ। ਇੱਕ ਹੋਰ ਬੜੀ ਕਮਾਲ ਦੀ ਗੱਲ ਹੈ, ਸ੍ਰੀ ਰਾਗ ਦੀ ਜੋ ਆਰੰਭਤਾ ਹੋਈ ਹੈ, ਪਹਿਲਾਂ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦਾ ਪਹਿਲਾ ਹੀ ਸ਼ਬਦ ਮੋਤੀ ਤਾ ਮੰਦਰ ਊਸਰਾ ਹੈ, ਇਹ ਵੀ ਵੈਰਾਗ ਦੇ ਪ੍ਰਕਰਨ ਦਾ ਹੈ। ਸ੍ਰੀ ਰਾਗ ਵਿੱਚ ਪੰਜਵੇਂ ਪਾਤਸ਼ਾਹ ਜੀ ਦਾ ਜਿਹੜਾ ਸਭ ਤੋਂ ਪਹਿਲਾ ਸ਼ਬਦ ਆਇਆ, ਉਹ ਵੀ ਵੈਰਾਗ ਦੇ ਪ੍ਰਕਰਨ ਦਾ ਹੈ। ਤੇ ਭਗਤ ਬਾਣੀ ਦੀ ਆਰੰਭਤਾ ਜਿਹੜੀ ਹੋ ਰਹੀ ਹੈ, ਇਹ ਵੀ ਵੈਰਾਗ ਦੇ ਪ੍ਰਕਰਨ ਚੋਂ ਹੀ ਹੋ ਰਹੀ ਹੈ। ਤੇ ਇਸੇ ਪ੍ਰਕਰਨ ਦਾ ਹੀ ਸ਼ਬਦ ਤਰਲੋਚਨ ਜੀ ਦਾ ਹੋਣ ਕਰਕੇ ਸਤਿਗੁਰੂ ਗਰੀਬ ਨਵਾਜ ਜੀ ਨੇ ਇਹਨੂੰ ਇੱਥੇ ਨਾਲ ਹੀ ਲਿਖਿਆ ਹੋਇਆ ਹੈ। ਤੇ ਜਿਹੜਾ ਅਗਲਾ ਸ਼ਬਦ ਭਗਤ ਕਬੀਰ ਜੀ ਦਾ ਆਵੇਗਾ, ਉਹ ਅਧਿਆਤਮਿਕ ਅਵਸਥਾ ਦਾ ਆਵੇਗਾ। ਇਸ ਲਈ ਪ੍ਰਕਰਨ ਨੂੰ ਸਾਂਝਿਆਂ ਕਰਦਿਆਂ ਹੋਇਆਂ ਮਹਾਰਾਜ ਜੀ ਨੇ ਇੱਥੇ ਭਗਤ ਤਰਲੋਚਨ ਜੀ ਦਾ ਸ਼ਬਦ ਰੱਖਿਆ ਹੈ। ਮਾਇਆ ਮੋਹ ਮਨ ਅੱਗ ਲੜਾ ਪ੍ਰਾਣੀ, ਆਗਲ ਬੋਲ ਕੇ ੜਾ ਬੋਲਣਾ ਹੈ, ਆਗ ਲੜਾ ਇਦਾਂ ਨਹੀਂ ਬੋਲਣਾ। ਮਾਇਆ ਮੋਹ ਮਨ ਅੱਗ ਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ। ਗਿਆ ਨਹੀਂ ਕਹਿਣਾ, ਗਿਆ ਬੋਲਣਾ ਹੈ।
ਕੁਟੰਬ ਦੇਖ ਬਿਗਸਹਿ ਕਮਲਾ ਜਿਉ, ਪਰ ਘਰ ਜੋਹਹਿ ਕਪਟ ਨਰਾ। ਦੂੜਾ ਆਇਓ ਹੇ ਜਮ ਹਿਤਣਾ, ਤਿਨ ਅਗ ਲੜੈ ਮੈਂ ਰਹਿਣ ਨਾ ਜਾਏ।
ਤਿਨ ਅੱਗ ਲੜੈ ਮੈਂ ਰਹਿਣ ਨਾ ਜਾਏ। ਆਗ ਲੜੈ, ਇਉਂ ਅੱਗ ਲੜੈ ਬੋਲ ਕੇ ਤੇ ਸੰਬੰਧਕ ਰੂਪ ਵਿੱਚ ਨਾਲ ਹੀ ਮੈਂ ਬੋਲ ਦੇਣਾ ਹੈ। ਤਿਨ ਅੱਗ ਲੜੈ ਮੈਂ, ਇਉਂ ਇਕੱਠਾ ਹੈ ਪਾਠ ਸੰਬੰਧਕ ਰੂਪ ਵਿੱਚ। ਇਵੇਂ ਹੀ ਇਹ ਪਾਠ ਉਚਾਰਨ ਕਰਨਾ ਹੈ। ਆਮ ਤੌਰ ਤੇ ਅਗਿਆਨਤਾ ਵਸ ਇਉਂ ਬੋਲ ਜਾਂਦੇ ਨੇ ਕਿ ਤਿੰਨ ਅੱਗ ਲੜੈ ਮੈਂ ਰਹਿਣ ਨਾ ਜਾਏ, ਇਉਂ ਪਾਠ ਨਹੀਂ ਹੈ। ਮੈਂ ਜਿਹੜਾ ਹੈ ਅੱਗ ਲੜੈ ਦੇ ਨਾਲ ਸੰਬੰਧਕ ਹੋ ਕੇ ਚੱਲੇਗਾ। ਤਿੰਨ ਅੱਗ ਲੜੈ ਮੈਂ ਰਹਿਣ ਨਾ ਜਾਏ। ਹਾਂਜੀ।
ਕੋਈ ਕੋਈ ਸਾਜਣ ਆਏ ਕਹੈ, ਮਿਲ ਮੇਰੇ ਬੀਠੁਲਾ ਲੈ ਬਾਹੜੀ ਬੁਲਾਏ। ਮਿਲ ਮੇਰੇ ਰਮਈਆ ਮੈਂ ਲੇਹ ਛਡਾਏ। ਰਹਾਉ।
ਤਿੰਨ ਅੱਗ ਲੜੈ ਮੈਂ, ਇੱਥੇ ਮੈਂ ਪਾਠ ਨਹੀਂ ਕਰਨਾ, ਇੱਥੇ ਮੈਂ ਬੋਲਣਾ ਹੈ। ਤੇ ਹੁਣ ਜਿਹੜਾ ਅੱਗੇ ਇਹ ਪਾਠ ਆਇਆ, ਮਿਲ ਮੇਰੇ ਰਮਈਆ ਮੈਂ ਲੇਹ ਛਡਾਏ, ਇੱਥੇ ਆਪਣੇ ਵੱਲੋਂ ਭਾਵ ਹੈ ਕਿ ਮੈਨੂੰ ਛਡਾ ਲੈ। ਇੱਥੇ ਥੋੜ੍ਹਾ ਜਿਹਾ ਬਿੰਦੇ ਸਹਿਤ ਪਾਠ ਹੋਵੇਗਾ, ਇਹ ਫਰਕ ਜ਼ਿਹਨ ਵਿੱਚ ਰੱਖਣਾ।
ਅਨਕ ਅਨਕ ਭੋਗ ਰਾਜ ਬਿਸਰੇ ਪ੍ਰਾਣੀ, ਸੰਸਾਰ ਸਾਗਰ ਪੈ ਅਮਰ ਭਇਆ। ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾਇਓ ਆਲਸੀਆ। ਬਿਖਮ ਘੋਰ ਪੰਥ ਚਾਲਣਾ ਪ੍ਰਾਣੀ, ਰਵ ਸਾਸ ਤਹ ਨਾ ਪ੍ਰਵੇਸੰ।
ਮਾਇਆ ਮੋਹ ਤਬ ਬਿਸਰ ਗਿਆ, ਜਾਂ ਤਜੀਅਲੇ ਸੰਸਾਰੰ।
ਇਹ ਪੰਕਤੀਆਂ ਦੇ ਵਿੱਚ ਪਹਿਲੇ ਅੱਖਰ ਐਸੇ ਆਏ ਨੇ ਜਿਨ੍ਹਾਂ ਦੇ ਅਖੀਰਲੇ ਅੱਖਰ ਤੇ ਟਿੱਪੀ ਹੈ। ਪਹਿਲਾਂ ਮੂਲ ਮੰਤਰ ਵਿੱਚ ਸੈ ਭੰਗ ਆਇਆ ਸੀ, ਉੱਥੇ ਵੀ ਬੇਨਤੀਆਂ ਕੀਤੀਆਂ ਸੀ, ਤੇ ਪੰਕਤੀਆਂ ਦੇ ਵਿੱਚ ਇਹ ਪਹਿਲੀ ਟਿੱਪੀ ਅਖੀਰ ਵਿੱਚ ਆਈ ਹੈ, ਪਰਵੇਸੰ ਸੰਸਾਰੰ। ਇਉਂ ਜਦੋਂ ਪਰਵੇਸੰ ਬੋਲ ਦਿੱਤਾ, ਸੱਸੇ ਟਿੱਪੀ ਸੰਗ, ਸੰਸਾਰੰ ਰਾਰੇ ਟਿੱਪੀ ਰੰਗ। ਇਹਦੇ ਤੋਂ ਬਾਅਦ ਕੋਈ ਆਵਾਜ਼ ਹੋਰ ਜਿਹੜੀ ਹੈ ਉਹ ਆਪਣੇ ਗਲੇ ਵਿੱਚੋਂ ਜਾਂ ਮੂੰਹ ਵਿੱਚੋਂ ਨਹੀਂ ਆਉਣੀ ਚਾਹੀਦੀ। ਅਣਜਾਣ ਪਾਠੀ ਬੋਲਦੇ ਨੇ ਪਰਵੇਸੰਗ ਸੰਸਾਰੰਗ, ਉਹ ਗਲਤ ਹੈ। ਕੋਈ ਗੱਗੇ ਦਾ ਅੱਗੇ ਕੋਈ ਹੋਂਦ ਨਹੀਂ, ਨਾ ਹੀ ਕੋਈ ਗੱਗੇ ਦੀ ਜਾਂ ਨੰਨੇ ਦੀ ਆਵਾਜ਼ ਅੱਗੇ ਆਉਣੀ ਚਾਹੀਦੀ ਹੈ। ਪਰਵੇਸੰ ਸੰਸਾਰੰ ਇਸੇ ਤਰ੍ਹਾਂ ਹੀ ਬੋਲਣਾ ਹੈ।
ਆਜ ਮੇਰਾ ਮਨ ਪ੍ਰਗਟ ਭਇਆ ਹੈ, ਪੇਖੀਅਲੇ ਧਰਮ ਰਾਉ। ਤਹ ਕਰ ਦਲ ਕਰਨ ਮਹਾਬਲੀ, ਤਿਨ ਅਗ ਲੜੈ ਮੈਂ ਰਹਿਣ ਨਾ ਜਾਏ।
ਕਾਰ ਵੱਖਰਾ ਤੇ ਦਲ ਵੱਖਰਾ ਬੋਲਣਾ। ਤਹ ਕਾਰ ਦਲ ਕਰਨ ਮਹਾਬਲੀ, ਤਿਨ ਅੱਗ ਲੜੈ ਮੈਂ ਰਹਿਣ ਨਾ ਜਾਏ। ਅੱਗ ਲੜੈ ਮੈਂ, ਫਿਰ ਉਸੇ ਤਰ੍ਹਾਂ ਹੀ ਸੰਬੰਧਕ ਕਰਨਾ ਹੈ।
ਜੇ ਜੇ ਕੋ ਮੂੰਹ ਉਪਦੇਸ਼ ਕਰਤ ਹੈ, ਤਾ ਵਣ ਤ੍ਰਿਣ ਰਤੜਾ ਨਾਰਾਇਣਾ। ਐ ਜੀ ਤੂੰ ਆਪੇ ਸਭ ਕਿਛ ਜਾਣਦਾ, ਬਦਤ ਤ੍ਰਿਲੋਚਨ ਰਾਮਈਆ।